ਫਤਿਹਗੜ੍ਹ ਸਾਹਿਬ ਕੇ ਹਲਕਾ ਬਸੀ ਪਠਾਣਾ ਪ੍ਰਾਚੀਨ राम मंदिर में हर साल की तरह इस साल भी एक विशाल संग्रह का आयोजन किया गया, जिसमें खाटू श्याम जी की मूर्ति की स्थापना की गई और दूर दूर से श्रद्धालु माथा टेकने आए और लंगर की विशेष व्यवस्था की गई। वहीं दुर्गा स्तुति भजन मंडली ने संकीर्तन किया और लोगों ने संकीर्तन का भरपूर आनंद लिया। साथ ही इस प्रोग्राम में सामाजिक और धार्मिक संगठन भी शामिल हुए। सांसद डॉक्टर अमर सिंह ने कहा कि आज बहुत खुशी का दिन है और मुझे इस बात की खुशी है कि मुझे इस पवित्र स्थान पर जाने का मौका मिला। मैं इस कार्यक्रम के आयोजन के लिए प्रकाशन राम मंदिर समिति को बधाई देता हूं। इस खास बातचीत को व्यक्त करते हुए विधायक रुपिंदर सिंह हैप्पी ने क्या कहा, सुने मार्कन की इस रिपोर्ट में।
ਮੈਂ ਅੱਜ ਰਾਮ ਮੰਦਿਰ ਪਹੁੰਚਿਆ, ਬਹੁਤ ਪਵਿੱਤਰ ਸਥਾਨ ਹੈ ਇਹ ਔਰ ਬਹੁਤ ਖੁਸ਼ਕਿਸਮਤ ਹੈ ਕਿ ਸਾਨੂੰ ਇਹ ਮੌਕਾ ਦਿੱਤਾ ਇੱਥੋਂ ਦੀ ਕਮੇਟੀ ਨੇ। ਔਰ ਮੈਂ ਉਹ ਵੀ ਬਹੁਤ ਅੱਛਾ ਮੌਕਾ ਕਿ ਅੱਜ ਖਾਟੂ ਸ਼ਾਮ ਜੀ ਦਾ ਇੱਥੇ ਅੱਜ ਸਥਾਪਨਾ ਹੋਈ ਆ, ਪ੍ਰਾਣ ਪ੍ਰਤਿਸ਼ਠਾ ਹੋਈ ਆ, ਉਹਦੇ 'ਚ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਂ ਰਾਮ ਮੰਦਿਰ ਦੀ ਕਮੇਟੀ ਨੂੰ ਸਾਰੀ ਨੂੰ ਵਧਾਈ ਦਿੰਦਾ ਔਰ ਬਸੀ ਪਠਾਣ ਵਾਲਿਆਂ ਨੂੰ ਵੀ ਸਭ ਨੂੰ ਵਧਾਈ ਦਿੰਦਾ ਕਿ ਤੁਹਾਡੇ ਲਈ ਇਹ ਬਹੁਤ ਪਵਿੱਤਰ ਸਥਾਨ ਦੀ ਸਥਾਪਨਾ ਹੋਈ ਆ। ਸਭ ਲੋਕ ਆਪਣਾ ਇੱਥੇ ਆ ਕੇ ਆਪਣਾ ਨਤਮਸਤਕ ਹੋਣਗੇ।
ਕਾਂਗਰਸ ਵੱਲੋਂ ਕੀ ਅਪਡੇਟ ਹੋਈ ਪੰਜਾਬ ਨੂੰ ਲੈ ਕੇ 2027 ਚੋਣ?
ਯਾਰ, ਇਹ ਮੰਦਿਰ ਦੀ ਜਗ੍ਹਾ 'ਤੇ ਪੋਲੀਟੀਕਲ ਗੱਲ ਨਹੀਂ ਕਰੀਦੀ, ਧਾਰਮਿਕ ਜਗ੍ਹਾ, ਇੱਥੇ ਪੋਲੀਟੀਕਲ ਗੱਲ ਨਹੀਂ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਾਲਾ ਕੰਮ ਹੋਇਆ ਜੀ ਰਾਮ ਮੰਦਿਰ 'ਚ ਦੋ, ਇੱਕ ਤਾਂ ਖਾਟੂ ਸ਼ਾਮ ਜੀ ਆਪਣੇ ਧਾਮ ਤੇ ਬਿਰਾਜਮਾਨ ਹੋ ਗਏ ਕੱਲ, ਤੇ ਅੱਜ ਇੱਕ ਅਸੀਂ ਸਟਾਰ ਆਪਣਾ ਸ਼ਨੀਦੇਵ ਮਹਾਰਾਜ ਦਾ 19ਵਾਂ ਪ੍ਰਤਿਸ਼ਠਾ ਦਿਵਸ ਮਨਾ ਰਹੇ ਹੈਗੇ ਆ। ਉਹਦੇ ਸਾਡੇ ਰੋਪੜ ਤੋਂ ਬਾਊ ਜੀ ਸਤਪਾਲ ਸ਼ਰਮਾ ਜੀ, ਮੋਹਾਲੀ ਤੋਂ ਧਰਮਪਾਲ ਸ਼ਰਮਾ ਜੀ ਆਪਣੇ ਪਰਿਵਾਰ ਸਹਿਤ ਉਰੇ ਪਹੁੰਚੇ ਹੋਏ ਆ ਤੇ ਉਹ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਬਸੀ ਆਪਣੇ ਰਾਮ ਮੰਦਿਰ ਪਰਿਸਰ ਦੇ ਵਿੱਚ ਖਾਟੂ ਸ਼ਾਮ ਜੀ, ਸ਼ਾਮ ਬਾਬਾ ਆਪਣੇ ਪਰਿਸਰ ਦੇ ਵਿੱਚ ਸਥਾਪਨਾ ਹੋ ਗਈ ਕੱਲ। ਪੂਰੀਆਂ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਰਾਮ ਮੰਦਿਰ 'ਚ। ਸਾਰੇ ਸ਼ਹਿਰ ਤੇ ਆਲੇ ਦੁਆਲੇ ਦੇ ਬਸੀ ਦੇ ਪਿੰਡਾਂ 'ਚ ਸਭ ਨੂੰ ਬਹੁਤ ਬਹੁਤ ਵਧਾਈਆਂ ਤੇ ਸ਼ੁਭਕਾਮਨਾਵਾਂ।
ਇਹ ਕਿੰਨਵਾਂ ਭੰਡਾਰਾ ਪ੍ਰਧਾਨ ਜੀ ਇਹ?
ਇਹ 19ਵਾਂ ਭੰਡਾਰਾ ਜੀ ਸ਼ਨੀਦੇਵ ਦੇ ਪ੍ਰਤਿਸ਼ਠਾ ਦਿਵਸ ਦਾ ਮਨਾਇਆ ਜਾ ਰਿਹਾ ਹੈ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿੰਦੇ ਹਾਂ, ਧਰਮ ਨਾਲ ਜੁੜੋ, ਚੰਗੇ ਕੰਮ ਕਰੋ, ਨਸ਼ਿਆਂ ਤੋਂ ਦੂਰ ਰਹੋ, ਮਾਂ-ਬਾਪ ਦੀ ਸੇਵਾ ਕਰੋ, ਬੜਿਆਂ ਦਾ ਕਹਿਣਾ ਮੰਨੋ।
ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਜੀ ਮੇਰੇ ਵੱਲੋਂ। ਇਸ ਧਾਰਮਿਕ ਸਥਾਨ ਤੇ ਅਸੀਂ ਹਰ ਸਾਲ ਨਤਮਸਤਕ ਹੁੰਦੇ ਆ ਤੇ ਤਕਰੀਬਨ ਸਾਰੇ ਪ੍ਰੋਗਰਾਮ ਵੀ ਜਿਹੜੇ ਨੇ ਬਸੀ ਦੇ ਸ਼ਹਿਰ ਦੇ ਇੱਥੇ ਹੁੰਦੇ ਰਹਿੰਦੇ ਨੇ ਤੇ ਇੱਕ ਇੱਥੇ ਆ ਕੇ ਤੁਹਾਡੇ ਮਨ ਨੂੰ ਸਕੂਨ ਮਿਲਦਾ, ਕਿਉਂਕਿ ਭਗਵਾਨ ਸ਼੍ਰੀ ਰਾਮ ਜੀ ਦਾ ਇੱਥੇ ਮੰਦਿਰ ਸਥਾਪਿਤ ਕੀਤਾ ਗਿਆ ਤੇ ਹੁਣ 19ਵਾਂ ਜਿਹੜਾ ਸਾਲਾਨਾ ਭੰਡਾਰਾ ਕੀਤਾ ਗਿਆ। ਤੇ ਇਸ ਤੋਂ ਵੱਡੀ ਸਾਡੇ ਲਈ ਜਿਹੜੀ ਗੱਲ ਹੈਗੀ ਆ, ਭਗਵਾਨ ਖਾਟੂ ਸ਼ਾਮ ਜੀ ਦੇ ਮੰਦਿਰ ਦੀ ਸਥਾਪਨਾ ਜਿਹੜੀ ਕੀਤੀ ਗਈ ਆ, ਉਹਦੀ ਬਹੁਤ ਬਹੁਤ ਮੁਬਾਰਕਬਾਦ ਆ। ਮੈਨੇਜਮੈਂਟ ਕਮੇਟੀ ਨੂੰ ਬਹੁਤ ਮੁਬਾਰਕਬਾਦ ਆ, ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਬਾਦ ਆ, ਕਿਉਂਕਿ ਦੱਸਣ ਮੁਤਾਬਕ ਪਤਾ ਚੱਲਿਆ ਕਿ ਆਪਣੇ ਨੇੜੇ ਤੇੜੇ ਕਿਤੇ ਭਗਵਾਨ ਖਾਟੂ ਸ਼ਾਮ ਜੀ ਦਾ ਮੰਦਿਰ ਜਿਹੜਾ, ਮੂਰਤੀ ਸਥਾਪਨਾ ਜਿਹੜੀ ਆ, ਉਹ ਨਹੀਂ ਸੀ। ਸੋ ਇਹਦੇ ਲਈ ਬਹੁਤ ਵੱਡੀ ਗੱਲ ਹੈਗੀ ਹੈ। ਸੋ ਸਾਡੇ ਸਾਰੀ ਬਸੀ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੇ ਹਮੇਸ਼ਾ ਦੀ ਤਰ੍ਹਾਂ ਜਿਵੇਂ ਅਸੀਂ ਬਸੀ ਸ਼ਹਿਰ ਦੇ ਲੋਕ ਸਾਰੇ ਧਾਰਮਿਕ ਜਿਹੜੇ ਸਮਾਗਮ ਨੇ, ਉਹ ਬੜੇ ਮਿਲਵਰਤਨ ਨਾਲ, ਇੱਕ ਪ੍ਰੇਮ ਭਾਵਨਾ ਦੇ ਨਾਲ ਇਕੱਠੇ ਹੋ ਕੇ ਮਨਾਉਂਦੇ ਆ। ਮੇਰੀ ਭਗਵਾਨ ਜੀ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਸਾਰੇ ਜਣੇ ਅਸੀਂ ਉਦੋਂ ਇਕੱਠੇ ਹੋ ਕੇ ਹਮੇਸ਼ਾ ਕੰਮ ਕਰਦੇ, ਸ਼ਹਿਰ ਦੀ ਬਿਹਤਰੀ ਲਈ ਕੰਮ ਕਰੀਏ। ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਤੁਹਾਨੂੰ ਵੀ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਕਿ ਥੋੜੇ ਦਿਨ ਪਹਿਲਾਂ ਇੱਕ ਬੈਠਕ ਹੋਈ ਹੈ ਵੀ ਜਿਹੜੀ ਨਸ਼ਾ ਤਸਕਰੀ ਹੈ, ਉਹਨਾਂ ਤੇ ਨੱਥ ਪਾਈ ਜਾਏ, ਉਹਦੇ ਬਾਰੇ ਕੀ ਕਹਿਣਾ?
ਜੀ ਬਿਲਕੁਲ, ਮੈਂ ਇਹਦੇ 'ਚ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਨਸ਼ਾ ਤਸਕਰ ਨੇ, ਉਹ ਬਖਸ਼ੇ ਨਹੀਂ ਜਾਣਗੇ। ਮੈਂ ਇਹਦੇ 'ਚ ਹੋਰ ਵੀ ਤੁਹਾਡੇ ਅੱਗੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜਿਹੜੇ ਛਡਾਉਣ ਜਾਂਦੇ ਨੇ ਉਹਨਾਂ ਨੂੰ, ਦੇਖੋ ਨਸ਼ਾ ਤਸਕਰ ਫੜਿਆ ਜਾਂਦਾ, ਫੜ ਕੇ ਉਹਨੂੰ ਅੰਦਰ ਦੇ ਦਿੰਦੇ ਆ, ਉਦੋਂ ਬਾਅਦ ਉਹਨੂੰ ਛਡਾਉਣ ਵਾਲਾ ਸਰਪੰਚ, ਪੰਚ, ਐਮਸੀ, ਲੰਬੜਦਾਰ ਫਰਦਾ ਲੈ ਕੇ ਆਪੇ ਹੀ ਜਾਂਦੇ ਆ ਨਾ ਛਡਾਉਣ। ਦੇਖੋ ਆਪੇ ਛਡਾਉਣ ਜਾਂਦੇ ਆ। ਸੋ ਆਪਾਂ ਐਵੇਂ ਕਹੀ ਚੱਲੀਏ ਵੀ ਦੂਜੇ ਤੇ ਗੱਲ ਕਰ। ਸੋ ਮੇਰੀ ਇਹ ਬੇਨਤੀ ਆ ਕਿ ਜਿਹੜੇ ਤਾਂ ਸਾਡੇ ਬੱਚੇ ਭਟਕ ਗਏ, ਮੁੱਖ ਧਾਰਾ ਚ ਆਉਣਾ ਚਾਹੁੰਦੇ ਨੇ, ਉਹਨਾਂ ਦਾ ਇਲਾਜ ਕਰਾਵਾਂਗੇ। ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ, ਉਹਨਾਂ ਦੀ ਕੋਈ ਪੁਲਿਸ ਦਾ ਕਿਸੇ ਤਰ੍ਹਾਂ ਦਾ ਕੋਈ ਸ਼ਿਕੰਜਾ ਨਹੀਂ ਹੋਊਗਾ। ਉਹਨਾਂ ਦੀ ਆਪਾਂ ਉਹਨਾਂ ਨੂੰ ਪਿਆਰ ਤੇ ਹਮਦਰਦੀ ਦੀ ਲੋੜ ਆ, ਸੋ ਆਪਾਂ ਉਹਨਾਂ ਨੂੰ ਕਾਉਂਸਲਿੰਗ ਕਰਕੇ ਇੱਧਰ ਲੈ ਕੇ ਆਵਾਂਗੇ। ਪਰ ਜਿਹੜੇ ਵੇਚਦੇ ਨੇ, ਜਿਹੜੇ ਤਸਕਰ ਨੇ, ਜਿਹੜੇ ਬੰਦੇ ਨੇ ਬਿਜ਼ਨਸ ਬਣਾ ਲਿਆ, ਉਹਨਾਂ ਨੂੰ ਸਖਤ ਇਸ ਚੇਤਾਵਨੀ ਹੈ ਕਿ ਬਖਸ਼ਿਆ ਕੋਈ ਨਹੀਂ ਜਾਊਗਾ। ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਜਿਹੜੀ ਆ, ਇਹ ਬੜੇ ਕਰੜੇ ਤਰੀਕੇ ਦੇ ਨਾਲ, ਬੜੇ ਡਿਟਰਮਿਨਡ ਤਰੀਕੇ ਦੇ ਨਾਲ ਇਹਦੇ ਤੇ ਕੰਮ ਕਰ ਰਹੀ ਹੈ। ਸੋ ਸਾਰੇ ਜਿਹੜੇ ਆ ਉਹ ਜੇਲ੍ਹਾਂ 'ਚ ਵੀ ਜਾਣਗੇ ਤੇ ਇਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਮਾੜੇ ਪੈਸੇ ਨਾਲ ਬਣਾਈਆਂ, ਕਿਸੇ ਦੇ ਧੀ ਪੁੱਤਾਂ ਦਾ ਨੁਕਸਾਨ ਕਰਕੇ ਬਣਾਈਆਂ, ਪਰਿਵਾਰਾਂ ਦੇ ਪਰਿਵਾਰ ਖਤਮ ਕਰਤੇ, ਉਹ ਸਾਰੀਆਂ ਜਾਂ ਤਾਂ ਜ਼ਬਤ ਕੀਤੀਆਂ ਜਾਣਗੀਆਂ ਜਾਂ ਢਾਈਆਂ।
ਐਮਐਲਏ ਸਾਹਿਬ, ਤੁਸੀਂ ਦੇਖਿਆ ਜਾਂਦਾ ਕਿ ਬਹੁਤ ਵਧੀਆ ਪਲੇਅਰ ਰਹੇ ਹੋ ਫੁੱਟਬਾਲ ਦੇ, ਤੇ ਨੌਜਵਾਨ ਨੂੰ ਕੀ ਕਹਿਣਾ ਚਾਹੁੰਦੇ ਹੋ ਗੇਮਾਂ ਵੱਲ?
ਦੇਖੋ ਜੀ, ਇਹ ਮੇਰਾ ਆਪਣਾ ਪਰਸਨਲ ਇੰਟਰਸਟ ਵੀ ਆ। ਮੈਂ ਖੇਡਾਂ ਦੇ ਲਈ ਹਮੇਸ਼ਾ ਕੰਮ ਕਰਦਾ, ਪਿੰਡਾਂ 'ਚ ਗਰਾਊਂਡ ਬਣਾਉਣਾ, ਬਸੀ IT ground ਦੇ ਵਿੱਚ ਵਧੀਆ ਆਪਾਂ ਨੇ ਹੁਣ ਕੰਮ ਕੀਤਾ ਪਾਣੀ ਦਾ, ਹੋਰ ਜਿਹੜਾ ਵੀ ਜਿੱਥੇ ਵੀ ਲੱਗਦਾ, ਸੋ ਇਹ ਆਪਾਂ ਬਣਾਉਂਦੇ ਆ। ਇਹਦਾ ਬੜੀ ਵੱਡੀ ਘਾਟ ਰਹੀ। ਦੇਖੋ ਨਸ਼ੇ 'ਚ ਜਾਣ ਦੇ ਕਈ ਬੱਚਿਆਂ ਦੇ ਕਾਰਨ ਹੁੰਦੇ ਨੇ। ਅਸੀਂ ਹਰ ਚੀਜ਼ ਦਾ ਰਿਜ਼ਲਟ ਤੇ ਆ ਜਾਂਦੇ ਹਾਂ, ਅਸੀਂ ਕਾਰਨ ਨਹੀਂ ਲੱਭਦੇ। ਜਦੋਂ ਤੱਕ ਤੁਹਾਨੂੰ ਕਾਰਨ ਨਹੀਂ ਪਤਾ ਹੋਊਗਾ, ਉਦੋਂ ਤੱਕ ਉਹਦਾ ਰਿਜ਼ਲਟ ਤੇ ਪਹੁੰਚਣਾ ਨਾ ਪਹੁੰਚਣਾ ਜਿਹੜਾ ਆ ਉਹ ਮਾਇਨੇ ਨਹੀਂ ਰੱਖਦਾ। ਇੱਥੇ ਕੀ ਆ, ਜਦੋਂ ਸਾਡੇ ਬੱਚਿਆਂ ਕੋਲੇ ਖੇਡਣ ਲਈ ਗਰਾਊਂਡ ਨਹੀਂ ਸੀਗੇ, ਜਦੋਂ ਸਾਡੇ ਬੱਚੇ ਸ਼ਾਮ ਨੂੰ ਜਾਣਗੇ ਕਿਤੇ, ਫਿਰ ਉਹ ਮੋੜਾਂ ਤੇ ਬੈਠਣਗੇ ਜਾਂ ਗਲਤ ਪਾਸੇ ਲੱਗਣਗੇ। ਜਦੋਂ ਪਿੰਡਾਂ ਦੇ ਵਿੱਚ ਪਾਰਕਾਂ, ਸ਼ਹਿਰਾਂ ਦੇ ਵਿੱਚ ਪਾਰਕਾਂ ਦੇ ਗਰਾਊਂਡ ਵਧੀਆ ਬਣੇ ਹੋਣਗੇ ਤਾਂ ਬੱਚੇ ਇੱਕ ਦੂਜੇ ਨੂੰ ਦੇਖ ਕੇ ਉੱਥੇ ਜਾਂਦੇ ਨੇ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਜਿੱਥੇ ਮੈਂ ਗਰਾਊਂਡ ਬਣਾਏ ਨੇ ਪਿੰਡਾਂ ਦੇ ਵਿੱਚ, ਤੁਸੀਂ ਸੰਘੋਲ ਦੇਖ ਲਓ ਜਾ ਕੇ, ਤੇ ਸ਼ਾਮ ਨੂੰ ਰੌਣਕ ਲੱਗੀ ਹੁੰਦੀ ਹੈ, ਬੱਚੇ ਛੋਟੇ ਛੋਟੇ ਜਿਹੜੇ ਨੇ ਉਹ ਖੇਡਾਂ ਵਾਲੇ ਪਾਸੇ ਲੱਗੇ ਨੇ। ਸੋ ਖੇਡਾਂ ਸਾਡੇ ਜੀਵਨ ਦਾ ਇੱਕ ਮਹੱਤਵਪੂਰਨ ਅੰਗ ਆ। ਜੋ ਮਰਜ਼ੀ ਆਪਾਂ ਕਹੀ ਜਿਹੜੀ ਕਰੋਨਾ ਕਾਲ ਨਿਕਲਿਆ, ਜਿਹੜੇ ਫਿਜ਼ੀਕਲੀ ਫਿਟ ਸੀਗੇ ਬੱਚੇ ਉਹ ਠੀਕ ਰਹਿ ਗਏ, ਜਿਨ੍ਹਾਂ ਨੂੰ ਫਿਜ਼ੀਕਲੀ ਦਿੱਕਤ ਸੀਗੀ ਉਹ ਉਹਦੀ ਲਪੇਟ 'ਚ ਆਏ ਨੇ। ਸੋ ਮੈਂ ਚਾਹੁੰਦਾ ਆਪਾਂ ਖੇਡਾਂ ਵਾਲੇ ਪਾਸੇ ਸਾਰੇ ਰਲ ਕੇ ਕੰਮ ਕਰੀਏ, ਸ਼ਹਿਰ ਨੂੰ ਚੰਗੇ ਪਾਸੇ ਲੈ ਕੇ ਚੱਲੀਏ, ਇਲਾਕੇ ਨੂੰ ਚੰਗੇ ਪਾਸੇ।